ਕੀ ਸੋਭਾ ਬਣੀ, ਨਾਨਕ ਹੈ ਗੁਣ ਨਾਮ ਸੁਖਮਨੀ। ਸੁਖਮਨੀ ਸੁਖਮ ਪਰਮ ਨਾਮ, ਭਗਤ ਜਨਾ ਕੇ ਮਨ ਬਿਸਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਬੈਠੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਗੁਰੂ ਸਾਹਿਬ ਸਮਝਾਉਂਦੇ ਨੇ, ਗੁਰੂ ਦੀ ਚਾਲੀ ਦੇ ਵਿੱਚ, ਗੁਰੂ ਦੇ ਭਾਣੇ ਦੇ ਵਿੱਚ ਕਹਿੰਦੇ ਨੇ ਚਲੋ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜਿਸ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਨੇ ਉਸੇ ਤਰ੍ਹਾਂ ਹੀ ਉਹਨਾਂ ਦੇ ਬਚਨ ਨੇ ਜਿਹੜੇ, ਉਹਨਾਂ ਨੂੰ ਮੰਨੀ ਜਾਈਏ। ਤੇ ਜਿੰਨਾ ਆਪਾਂ ਗੁਰੂ ਸਾਹਿਬ ਦੇ ਬਚਨਾਂ ਨੂੰ ਮੰਨੀ ਜਾਵਾਂਗੇ, ਓਨਾ ਹੀ ਆਪਣਾ ਜਿਹੜਾ ਹੈ ਭਲਾ ਹੁੰਦਾ ਜਾਏਗਾ। ਤਾਂ ਨਹੀਂ ਅਗਰ ਆਪਾਂ ਗੁਰੂ ਸਾਹਿਬ ਦੇ ਬਚਨਾਂ ਨੂੰ ਨਹੀਂ ਮੰਨਾਂਗੇ, ਆਪਣ ਭਾਣੇ ਜੋ ਚੱਲੇ ਵਿਛੜ ਚੋਟਾ ਖਾਏ। ਜਿਹੜਾ ਆਪਣੇ ਭਾਣੇ ਦੇ ਵਿੱਚ ਚੱਲਦਾ ਰਹਿੰਦਾ, ਫਿਰ ਭਾਵ ਆਪਣੀਆਂ ਮਨ ਆਈਆਂ ਕਰਦਾ ਰਹਿੰਦਾ, ਉਹ ਫਿਰ ਇੱਕ ਦਿਨ ਚੋਟਾ ਖਾਂਦਾ, ਉਹਦਾ ਭਲਾ ਨਹੀਂ ਹੁੰਦਾ, ਉਹ ਹਮੇਸ਼ਾ ਫਿਰ ਦੁੱਖ ਭੋਗਦਾ ਰਹਿੰਦਾ ਜੋ ਗੁਰੂ ਦੇ ਕਹਿਣੇ ਦੇ ਵਿੱਚ ਨਹੀਂ ਚੱਲਦੇ। ਤੇ ਜਿਹੜੇ ਗੁਰੂ ਦੇ ਕਹਿਣੇ ਦੇ ਵਿੱਚ ਚੱਲਦੇ ਨੇ, ਗੁਰੂ ਤੋਂ ਅੰਮ੍ਰਿਤ ਨਾਮ, ਪਵਿੱਤਰ ਸ਼ੀਤਲ ਗਿਆਨ ਜਿਹੜਾ ਲੈਂਦੇ ਨੇ, ਸਮਝ ਅਕਲ ਲੈਂਦੇ ਨੇ, ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਵਧੀਆ ਬਣ ਜਾਂਦੀ ਹੈ। ਤੇ ਜਿਹੜੇ ਆਪਣੇ ਮਨ ਦੇ ਰਾਹ ਤੇ ਚੱਲਦੇ ਨੇ, ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਫਿਰ ਮਾੜੀ ਬਣਦੀ ਜਾਂਦੀ ਹੈ। ਕਰਮ ਹੈ ਆਪਣੇ, ਇਨਸਾਨ ਹੈ ਜਿਹੜਾ ਫਿਰ ਮਾੜੇ ਲਿਖੀ ਜਾਂਦਾ। ਜਿਸ ਤਰ੍ਹਾਂ ਸਕੂਲ ਜਾਂਦਾ ਬੱਚਾ, ਜਿਸ ਤਰ੍ਹਾਂ ਟੀਚਰ ਪੜ੍ਹਾਈ ਜਾਵੇ ਉਸੇ ਤਰ੍ਹਾਂ ਬੱਚਾ ਪੜ੍ਹੀ ਜਾਵੇ, ਇੱਕ ਦਿਨ ਪ੍ਰੀਖਿਆ ਹੁੰਦੀ ਹੈ ਤਾਂ ਪ੍ਰੀਖਿਆ ਦੇ ਵਿੱਚ ਉਹੀ ਬੱਚਾ ਜਿਹੜਾ ਵਧੀਆ ਨੰਬਰ ਲੈ ਕੇ ਪਾਸ ਹੁੰਦਾ। ਇਸੇ ਤਰ੍ਹਾਂ ਆਪਣੀ ਜ਼ਿੰਦਗੀ ਦੀ ਪ੍ਰੀਖਿਆ, ਦੁੱਖ ਆਉਂਦੇ ਨੇ, ਸੁੱਖ ਆਉਂਦੇ ਨੇ, ਜ਼ਿੰਦਗੀ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਨੇ। ਪਰ ਕੀ ਹੈ, ਜਦੋਂ ਪ੍ਰੀਖਿਆ ਹੁੰਦੀ ਹੈ ਦੁੱਖਾਂ ਦੇ ਵਿੱਚ, ਤੇ ਫਿਰ ਜਿਹੜਾ ਗੁਰੂ ਦੇ ਨਾਲ ਜੁੜਿਆ ਹੁੰਦਾ ਤੇ ਉਹ ਫਿਰ ਦੁੱਖਾਂ ਦਾ ਮੁਕਾਬਲਾ ਕਰ ਲੈਂਦਾ। ਤੇ ਨਹੀਂ ਜਿਹੜਾ ਗੁਰੂ ਦੇ ਨਾਲ ਨਾ ਜੁੜਿਆ ਹੋਵੇ, ਗੁਰੂ ਦੇ ਵਚਨ ਨਾ ਮੰਨੇ ਹੋਣ ਜਿਹਨੇ, ਉਹ ਫਿਰ ਉਹਨਾਂ ਹੀ ਬਾਅਦ ਦੇ ਵਿੱਚ ਦੁੱਖਾਂ ਦੇ ਵਿੱਚ ਗਰਕ ਜਾਂਦਾ ਹੈ, ਉਹਨਾਂ ਹੀ ਉਹਨਾਂ ਦੁੱਖਾਂ ਦੇ ਵਿੱਚ ਦੁਖੀ ਹੁੰਦਾ ਹੈ। ਤੇ ਗੁਰੂ ਸਾਹਿਬ ਨੇ ਆਪਾਂ ਨੂੰ ਇਹ ਸੰਸਾਰ ਜਿਹੜਾ ਇੱਕ ਸਮੁੰਦਰ ਦੀ ਤਰ੍ਹਾਂ ਹੈ, ਜਿਸ ਤਰ੍ਹਾਂ ਸਮੁੰਦਰ ਦੇ ਵਿੱਚ ਇਨਸਾਨ ਡੁੱਬਿਆ ਹੋਵੇ ਤੇ ਉਹਨੂੰ ਕੋਈ ਬਾਂਹ ਫੜ ਕੇ ਕੱਢ ਲਵੇ ਬਾਹਰ, ਤਾਂ ਉਹਦੀ ਜਾਨ ਜਿਹੜੀ ਸੌਖੀ ਹੋ ਜਾਂਦੀ ਹੈ।
ਡੁੱਬਿਆ ਹੋਵੇ ਤੇ ਬਾਹਰ ਜਾਨ ਜਿਹੜੀ ਸੌਖੀ ਇਸੇ ਤਰ੍ਹਾਂ ਆਪਾਂ ਵਿਕਾਰਾਂ ਦੇ ਸਮੁੰਦਰ ਦੇ ਵਿੱਚ, ਮਾਇਆ ਦੇ ਸਮੁੰਦਰ ਦੇ ਵਿੱਚ ਫਸੇ ਹੋਏ ਹਾਂ, ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਚਨ ਨੇ ਜਿਹੜੇ, ਇਹੀ ਆਪਾਂ ਵਿਕਾਰਾਂ ਵਾਲੇ ਸਮੁੰਦਰ ਦੇ ਵਿੱਚੋਂ ਆਪਾਂ ਬਾਹਰ ਕੱਢ ਸਕਦੇ।
ਇਸੇ ਤਰ੍ਹਾਂ ਹੀ ਆਪਾਂ ਜੋ ਹੈ ਵਿਕਾਰਾਂ ਦੇ ਸਮੁੰਦਰ ਦੇ ਵਿੱਚ, ਮਾਇਆ ਦੇ ਸਮੁੰਦਰ ਦੇ ਵਿੱਚ ਆਪਾਂ ਜਿਹੜੇ ਫਸੇ ਹੋਏ ਹਾਂ, ਤਾਂ ਗੁਰੂ ਸਾਹਿਬ ਹੀ ਇੱਕ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਚਨ ਨੇ ਜਿਹੜੇ, ਇਹੀ ਆਪਾਂ ਨੂੰ ਵਿਕਾਰਾਂ ਵਾਲੇ ਸਮੁੰਦਰ ਦੇ ਵਿੱਚੋਂ ਆਪਾਂ ਨੂੰ ਜੋ ਹੈ ਬਾਹਰ ਕੱਢ ਸਕਦੇ ਨੇ। ਤਾਂ ਨਹੀਂ ਨਿਕਲਾਂਗੇ ਫਿਰ ਜਾਨ ਜਿਹੜੀ ਆਪਣੀ ਦੁਖੀ ਰਹਿਣੀ ਹੈ।
ਨਹੀਂ ਨਿਕਲਾਂਗੇ ਜਾਨ ਜਿਹੜੀ ਆਪਣੀ ਦੁਖੀ ਰਹਿਣੀ।
ਕਾਮ ਹੈ, ਕਾਮ ਸਿਰ ਤੇ ਚੜ੍ਹ ਗਿਆ ਤਾਂ ਦੁਖੀ ਹੋਏਗਾ।
ਕਾਮ ਕਾਮ ਸਿਰ ਤੇ ਚੜ੍ਹ ਗਿਆ ਤਾਂ ਦੁਖੀ ਹੋਏਗਾ, ਕ੍ਰੋਧ ਹੈ ਕ੍ਰੋਧ ਸਿਰ ਤੇ ਆ ਕੇ ਬਹਿ ਗਿਆ ਤਾਂ ਦੁਖੀ ਹੋਏਗਾ, ਲਾਲਚ ਹੈ ਲਾਲਚ ਸਿਰ ਤੇ ਆ ਕੇ ਬਹਿ ਗਿਆ ਤਾਂ ਹੰਕਾਰ ਹੈ, ਹੰਕਾਰ ਸੁਰਤ ਤੇ ਆ ਕੇ ਬਹਿ ਗਿਆ ਤਾਂ ਦੁਖੀ।
ਕ੍ਰੋਧ ਹੈ, ਕ੍ਰੋਧ ਸਿਰ ਤੇ ਆ ਕੇ ਬਹਿ ਗਿਆ ਤਾਂ ਦੁਖੀ ਹੋਏਗਾ। ਲਾਲਚ ਹੈ, ਲਾਲਚ ਸਿਰ ਤੇ ਆ ਕੇ ਬਹਿ ਗਿਆ ਤਾਂ ਦੁਖੀ ਹੋਏਗਾ। ਹੰਕਾਰ ਹੈ, ਹੰਕਾਰ ਸੁਰਤ ਤੇ ਆ ਕੇ ਬਹਿ ਗਿਆ ਤਾਂ ਦੁਖੀ ਹੋਏਗਾ। ਤਾਂ ਅਗਰ ਜਿੱਥੇ ਜ਼ਮੀਨ ਵੀ ਆ, ਜ਼ਮੀਨ ਦੇ ਵਿੱਚ ਜਿੱਥੇ ਆਪਾਂ ਚੰਗੀ ਚੀਜ਼ ਨਾ ਉਗਾਈਏ, ਉੱਥੇ ਮਾੜੀ ਚੀਜ਼ ਆਪਣੇ ਆਪ ਉੱਗ ਆਉਣੀ ਹੈ।
ਜਿੱਥੇ ਆਪਾਂ ਚੰਗੀ ਚੀਜ਼ ਨਾ ਉਗਾਈਏ, ਉੱਥੇ ਮਾੜੀ ਚੀਜ਼ ਆਪਣੇ ਆਪ।
ਇਹ ਨਹੀਂ ਕਿ ਕੋਈ ਚੀਜ਼ ਨੂੰ ਉਗਾਉਣ ਦੀ ਲੋੜ ਪੈਂਦੀ ਹੈ।
ਚੀਜ਼ ਉਗਾਉਣ ਦੀ ਲੋੜ ਪੈਂਦੀ ਹੈ।
ਜਿਹੜੀ ਅਗਰ ਨਾ ਬੀਜਾਂਗੇ ਚੰਗੀ ਚੀਜ਼, ਉਹ ਆਪਣੇ ਆਪ ਹੀ ਜੋ ਹੈ ਗੰਦ ਪਿੱਲ ਹੈ ਉਹ ਜ਼ਮੀਨ ਦੇ ਉੱਤੇ ਉੱਗ ਆਉਣਾ ਹੈ।
ਨਾ ਬੀਜਾਂਗੇ ਚੰਗੀ ਚੀਜ਼, ਉਹ ਆਪਣੇ ਆਪ ਹੀ ਹੈ ਉਹ ਉੱਤੇ ਉੱਗ ਆਉਣਾ।
ਇਸੇ ਤਰ੍ਹਾਂ ਵਿਕਾਰ ਨੇ ਆਪਣੀ ਜ਼ਿੰਦਗੀ ਦੇ ਵਿੱਚ ਵਿਕਾਰ ਆ ਹੀ ਜਾਣੇ ਨੇ।
ਵਿਕਾਰ ਨੇ ਆਪਣੀ ਜ਼ਿੰਦਗੀ ਦੇ ਵਿੱਚ ਆ ਹੀ ਜਾਣੇ ਨੇ।
ਅਗਰ ਆਪਾਂ ਚੰਗਾ ਬੀਜਿਆ ਹੋਊਗਾ, ਚੰਗਾ ਗੁਰੂ ਤੋਂ ਸਮਝ ਲੈ ਕੇ, ਗੁਰੂ ਤੋਂ ਮੱਤ ਲੈ ਕੇ ਆਪਣੇ ਅੰਦਰ ਚੰਗੇ ਵਿਚਾਰ ਪੈਦਾ ਕੀਤੇ ਹੋਣਗੇ, ਤਾਂ ਫਿਰ ਇਨਸਾਨ ਦਾ ਜਿਹੜਾ ਭਲਾ ਹੋਏਗਾ।
ਅਗਰ ਆਪਾਂ ਚੰਗਾ ਬੀਜਿਆ ਹੋਊਗਾ, ਚੰਗਾ ਗੁਰੂ ਤੋਂ ਸਮਝ ਲੈ ਕੇ, ਆਪਣੇ ਅੰਦਰ ਚੰਗੇ ਵਿਚਾਰ ਪੈਦਾ ਕੀਤੇ ਹੋਣਗੇ, ਇਨਸਾਨ
ਆਪਣੀ ਫਸਲ ਵੱਲ ਵੇਖ ਕੇ ਜਿਵੇਂ ਕਿਸਾਨ ਖੁਸ਼ ਹੁੰਦਾ ਹੈ, ਚੰਗੀ ਹਰੀ ਭਰੀ ਹੋਈ ਹੋਵੇ, ਤੇ ਇਸੇ ਤਰ੍ਹਾਂ ਬੰਦਾ ਹੈ ਆਪਣੇ ਗਿਆਨ, ਆਪਣੇ ਗੁਣਾਂ ਵੱਲ ਵੇਖ ਕੇ ਫਿਰ ਇਨਸਾਨ ਵੀ ਜਿਹੜਾ ਉਹਦਾ ਮਨ ਜਿਹੜਾ ਖੁਸ਼ੀ ਦੇ ਵਿੱਚ ਰਹੂਗਾ, ਖਿੜਿਆ ਰਹੂਗਾ।
ਫਸਲ ਵੱਲ ਵੇਖ ਕੇ ਕਿਸਾਨ ਖੁਸ਼ ਹੁੰਦਾ ਹੈ, ਹਰੀ ਭਰੀ ਹੋਵੇ। ਇਸੇ ਤਰ੍ਹਾਂ ਬੰਦਾ ਹੈ ਆਪਣੇ ਗਿਆਨ, ਆਪਣੇ ਗੁਣਾਂ ਵੱਲ ਵੇਖ ਕੇ ਇਨਸਾਨ ਵੀ ਜਿਹੜਾ ਉਹਦਾ ਮਨ ਜਿਹੜਾ ਖੁਸ਼ੀ ਖਿੜਿਆ ਰਹੂਗਾ।
ਤਾਂ ਨਹੀਂ ਤਾਂ ਅਗਰ ਵਿਕਾਰਾਂ ਦੇ ਵਿੱਚ ਡੁੱਬੇ ਰਹਾਂਗੇ, ਉਹਨਾਂ ਹੀ ਆਪਣੇ ਫਿਰ ਵਿਕਾਰ ਜਦੋਂ ਤੰਗ ਕਰਨਗੇ, ਉਹਨਾਂ ਹੀ ਫਿਰ ਉਹਨਾਂ ਨੂੰ ਵੇਖ ਵੇਖ ਕੇ ਆਪਾਂ ਜਿਹੜੇ ਦੁਖੀ ਹੋਵਾਂਗੇ।
ਵਿਕਾਰਾਂ ਦੇ ਵਿੱਚ ਡੁੱਬੇ ਰਹਾਂਗੇ, ਆਪਣੇ ਵਿਕਾਰ ਜਦੋਂ ਤੰਗ ਕਰਨਗੇ, ਉਹਨਾਂ ਨੂੰ ਵੇਖ ਵੇਖ ਕੇ ਆਪਾਂ ਜਿਹੜੇ ਦੁਖੀ।
ਸੋ ਅੱਜ ਆਪਾਂ ਅੱਗੇ ਦੀ ਵਿਚਾਰ ਜੋ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 44 ਅੰਗ ਤੇ ਬਿਰਾਜਮਾਨ ਹੈ।
ਅੱਜ ਆਪਾਂ ਅੱਗੇ ਦੀ ਵਿਚਾਰ ਸਾਹਿਬ ਜੀ ਦੇ 44 ਬਿਰਾਜਮਾਨ ਹੈ।
ਸ਼੍ਰੀ ਰਾਗ ਮਹੱਲਾ ਪੰਜਵਾਂ।
ਸ੍ਰੀ ਰਾਗ ਮਹੱਲਾ ਪਾਤਸ਼ਾਹ ਧੰਨ ਧੰਨ ਅਰਜਨ ਦੇਵ ਜੀ, ਜੋ ਸ਼ਹੀਦਾਂ ਦੇ ਸਰਤਾਜ ਨੇ, ਉਹਨਾਂ ਦਾ ਸ਼ਬਦ ਹੈ।
ਪੰਜਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਜੋ ਸ਼ਹੀਦਾਂ ਦੇ ਸਰਤਾਜ ਨੇ, ਉਹਨਾਂ ਦਾ ਇਹ ਸ਼ਬਦ ਹੈ। ਪਿੱਛੇ ਵੀ ਜਿੰਨੇ ਸ਼ਬਦ ਆਪਾਂ ਵਿਚਾਰ ਕਰ ਰਹੇ ਹਾਂ ਪੰਜਵੇਂ ਪਾਤਸ਼ਾਹ ਦੇ ਚੱਲ ਰਹੇ ਨੇ ਹਜੇ ਤੱਕ।
ਪਿੱਛੇ ਵੀ ਜਿੰਨੇ ਸ਼ਬਦ ਆਪਾਂ ਵਿਚਾਰ ਕਰ ਰਹੇ ਹਾਂ, ਚੱਲ ਰਹੇ ਨੇ।
Naam Dhiaye so sukhi ਤਿਸ ਮੁਖ ਉਜਲ ਹੋਏ।
ਧਿਆਏ ਸੋ ਸੁਖੀ ਤਿਸ ਮੁਖ ਉਜਲ ਹੋਏ।
ਜਿਹੜੇ ਨਾਮ ਨੂੰ ਧਿਆਉਂਦੇ ਨੇ, ਨਾਮ ਭਾਵ ਗਿਆਨ ਨੂੰ ਧਿਆਨ ਦੇ ਵਿੱਚ ਰੱਖਦੇ ਨੇ, ਚਿੱਤ ਦੇ ਵਿੱਚ ਰੱਖਦੇ ਨੇ, ਸੋ ਸੁਖੀ, ਉਹ ਇਨਸਾਨ ਜਿਹੜੇ ਕਹਿੰਦੇ ਨੇ ਸੁਖੀ ਰਹਿੰਦੇ ਨੇ।
ਜਿਹੜੇ ਨਾਮ ਨੂੰ ਧਿਆਉਂਦੇ ਨੇ, ਨਾਮ ਭਾਵ ਗਿਆਨ ਨੂੰ ਧਿਆਨ ਦੇ ਵਿੱਚ ਰੱਖਦੇ ਨੇ, ਚਿੱਤ ਦੇ ਵਿੱਚ ਰੱਖਦੇ ਨੇ, ਸੋ ਸੁਖੀ। ਉਹ ਇਨਸਾਨ ਜਿਹੜੇ ਕਹਿੰਦੇ ਨੇ ਸੁਖੀ ਰਹਿੰਦੇ ਨੇ।
ਅੰਦਰੋਂ ਬਾਹਰ ਭਾਵੇਂ ਜਿੰਨੇ ਮਰਜ਼ੀ ਦੁੱਖ ਆਈ ਜਾਣ, ਉਹ ਇਨਸਾਨ ਜਿਹੜੇ ਨੇ ਮਨ ਕਰਕੇ ਅੰਦਰੋਂ ਹਮੇਸ਼ਾ ਸੁਖੀ ਰਹਿੰਦੇ ਨੇ।
ਅੰਦਰੋਂ ਬਾਹਰ ਭਾਵੇਂ ਜਿੰਨੇ ਮਰਜ਼ੀ ਦੁੱਖ ਆਈ ਜਾਣ, ਇਨਸਾਨ ਜਿਹੜੇ ਨੇ ਮਨ ਕਰਕੇ ਸੁਖੀ ਰਹਿੰਦੇ ਨੇ।
ਤੇ ਤਿਸ ਮੁਖ ਉਜਲ ਹੋਏ, ਉਹਨਾਂ ਦੇ ਮੁਖ ਜਿਹੜੇ ਨੇ ਸਦਾ ਉਜਲੇ ਰਹਿੰਦੇ ਨੇ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ, ਖੁਸ਼ੀ ਦੇ ਵਿੱਚ ਰਹਿੰਦੇ ਨੇ, ਖੇੜੇ ਦੇ ਵਿੱਚ ਰਹਿੰਦੇ ਨੇ।
ਤਿਸ ਮੁਖ ਉਹਨਾਂ ਦੇ ਮੁਖ ਜਿਹੜੇ ਨੇ ਸਦਾ ਉਜਲੇ ਰਹਿੰਦੇ ਨੇ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ, ਖੁਸ਼ੀ ਦੇ ਵਿੱਚ ਰਹਿੰਦੇ ਨੇ, ਖੇੜੇ ਦੇ ਵਿੱਚ ਰਹਿੰਦੇ ਨੇ।
ਤੇ ਜਿਹੜੇ ਨਾਮ ਦੇ ਰਾਹ ਤੇ ਨਹੀਂ ਚੱਲਦੇ, ਆਪਣੇ ਮਨ ਦੇ ਰਾਹ ਤੇ ਚੱਲਦੇ ਨੇ, ਉਹ ਫਿਰ ਉਹਨਾਂ ਦਾ ਮੁਖ ਜਿਹੜਾ ਉਜਲ ਨਹੀਂ ਹੁੰਦਾ, ਉਹਨਾਂ ਦਾ ਮੁਖ ਹੈ ਜਿਹੜਾ ਬੁਝਿਆ ਬੁਝਿਆ ਰਹਿੰਦਾ ਹੈ।
ਜਿਹੜੇ ਨਾਮ ਦੇ ਰਾਹ ਤੇ ਨਹੀਂ ਚੱਲਦੇ, ਮਨ ਦੇ ਰਾਹ ਤੇ ਚੱਲਦੇ ਨੇ, ਉਹ ਫਿਰ ਉਹਨਾਂ ਦਾ ਮੁਖ ਜਿਹੜਾ ਉਜਲ ਨਹੀਂ ਹੁੰਦਾ, ਉਹਨਾਂ ਦਾ ਮੁਖ ਹੈ ਜਿਹੜਾ ਬੁਝਿਆ ਬੁਝਿਆ ਰਹਿੰਦਾ।
ਤੇ ਗੁਰੂ ਦੇ ਰਾਹ ਤੇ ਚੱਲਾਂਗੇ, ਗੁਰੂ ਤੋਂ ਨਾਮ ਲਈ ਜਾਵਾਂਗੇ, ਸਮਝ ਅਕਲ ਲਈ ਜਾਵਾਂਗੇ, ਓਨੇ ਆਪਾਂ ਸੁਖੀ ਹੋਵਾਂਗੇ, ਓਨਾ ਹੀ ਆਪਣਾ ਜਿਹੜਾ ਮੁੱਖ ਹੈ ਉਜਲ ਹੋਏਗਾ, ਸੋਹਣਾ ਲੱਗੇਗਾ।
ਗੁਰੂ ਦੇ ਰਾਹ ਤੇ ਚੱਲਾਂਗੇ, ਨਾਮ ਲਈ ਜਾਵਾਂਗੇ, ਸਮਝ ਲਈ ਜਾਵਾਂਗੇ, ਸੁਖੀ ਹੋਵਾਂਗੇ, ਉਹਨਾਂ ਆਪਣਾ ਜਿਹੜਾ ਮੁਖ ਹੈ ਸੋਹਣਾ ਲੱਗੇਗਾ।
ਪੂਰੇ ਗੁਰ ਤੇ ਪਾਈਏ ਪ੍ਰਗਟ ਸਭਨੀ ਲੋਏ।
ਪ੍ਰਗਟ ਸਭਨੀ।
ਇਹ ਸਾਰਾ ਕੁਛ ਜਿਹੜਾ ਗਿਆਨ ਹੈ, ਸਮਝ ਹੈ, ਅਕਲ ਹੈ ਜਿਹੜੀ ਪੂਰੇ ਗੁਰੂ ਤੋਂ ਪਾਈ ਜਾ ਸਕਦੀ ਹੈ।
ਸਾਰਾ ਕੁਛ ਗਿਆਨ ਹੈ, ਸਮਝ ਹੈ, ਅਕਲ ਹੈ ਜਿਹੜੀ ਪੂਰੇ ਗੁਰੂ ਤੋਂ ਪਾਈ ਜਾ ਸਕਦੀ।
ਪ੍ਰਗਟ ਸਭਨੀ ਲੋਏ, ਉਹ ਪਰਮਾਤਮਾ ਮਾਲਕ ਹੈ ਜਿਹੜਾ ਸਭਨੀ ਥਾਈਂ ਦੇ ਵਿੱਚ ਪ੍ਰਗਟ ਹੈ, ਹਰ ਥਾਂ ਤੇ ਘਟ ਘਟ ਦੇ ਵਿੱਚ ਫੈਲਿਆ ਹੋਇਆ ਹੈ।
ਪ੍ਰਗਟ ਸਭਨੀ ਪਰਮਾਤਮਾ ਮਾਲਕ ਹੈ ਜਿਹੜਾ ਸਭਨੀ ਥਾਈਂ ਦੇ ਵਿੱਚ ਪ੍ਰਗਟ ਹੈ, ਹਰ ਫੈਲਿਆ ਹੋਇਆ ਹੈ।
ਇਸ ਸਾਰੀ ਚੀਜ਼ ਦੀ ਸਮਝ ਹੈ ਜਿਹੜੀ ਗੁਰੂ ਤੋਂ ਪੈ ਸਕਦੀ ਹੈ।
ਸਾਰੀ ਚੀਜ਼ ਦੀ ਸਮਝ ਹੈ ਜਿਹੜੀ ਗੁਰੂ ਤੋਂ ਪੈ ਸਕਦੀ ਹੈ।
ਸਾਧ ਸੰਗਤ ਕੇ ਘਰ ਵਸੈ ਏਕੋ ਸੱਚਾ ਸੋਏ।
ਸਾਧ ਸੰਗਤ ਕੇ ਘਰ ਵਸੈ ਏਕੋ ਸੱਚਾ।
ਉਹ ਇੱਕ ਪਰਮਾਤਮਾ ਮਾਲਕ ਹਰੀ ਹੈ ਜਿਹੜਾ ਸੱਚਾ ਹੈ, ਉਹ ਸਾਰਿਆਂ ਦੇ ਕਹਿੰਦੇ ਘਰ ਦੇ ਵਿੱਚ ਵਸਦਾ ਹੈ।
ਉਹ ਇੱਕ ਪਰਮਾਤਮਾ ਮਾਲਕ ਹਰੀ ਹੈ ਜਿਹੜਾ ਸੱਚਾ ਹੈ, ਸਾਰਿਆਂ ਦੇ ਘਰ ਦੇ ਵਿੱਚ ਵਸਦਾ ਹੈ।
ਪਤਾ ਕਿਸ ਤੋਂ ਲੱਗਦਾ ਹੈ?
ਪਤਾ ਸਾਧ ਇਨਸਾਨ ਆਪਣੇ ਆਪ ਨੂੰ ਸਾਧਨ ਵਾਸਤੇ ਸੰਗਤ ਕਰਨ ਲੱਗ ਪਵੇ।
ਸਾਧ ਸੰਗਤ। ਅਗਰ ਇਨਸਾਨ ਆਪਣੇ ਆਪ ਨੂੰ ਸਾਧਨ ਵਾਸਤੇ ਸੰਗਤ ਕਰਨ ਲੱਗ ਪਵੇ। ਇੱਕ ਤਾਂ ਬਾਹਰ ਨੇ ਜਿਹੜੇ ਚੋਲੇ ਪਾ ਕੇ ਬਾਬੇ, ਆਪਾਂ ਉਹਨਾਂ ਨੂੰ ਸਾਧ ਕਹਿ ਦਿੰਦੇ ਹਾਂ।
ਬਾਹਰ ਨੇ ਜਿਹੜੇ ਚੋਲੇ ਪਾ ਕੇ ਬਾਬੇ, ਆਪਾਂ ਉਹਨਾਂ ਨੂੰ ਸਾਧ ਕਹਿ ਦਿੰਦੇ ਹਾਂ।
ਇੱਕ ਹੈ ਸਾਧ ਹੈ, ਗੁਰਬਾਣੀ ਹੈ, ਆਪਣੇ ਅੰਦਰ ਦੀ ਗੱਲ ਕਰਦੀ ਹੈ, ਆਪਣੇ ਅੰਦਰ ਨੂੰ ਸਾਧਨ ਦੀ ਗੱਲ ਕਰਦੀ ਹੈ।
ਇੱਕ ਹੈ ਸਾਧ ਗੁਰਬਾਣੀ ਹੈ, ਆਪਣੇ ਅੰਦਰ ਦੀ ਗੱਲ ਕਰਦੀ ਹੈ, ਆਪਣੇ ਅੰਦਰ ਨੂੰ ਸਾਧਨ ਦੀ ਗੱਲ ਇਨਸਾਨ ਆਪਣੇ ਆਪ ਨੂੰ ਸਾਧੇਗਾ, ਸਾਧਨ ਵਾਲੇ ਪਾਸੇ ਤੁਰੇਗਾ, ਉਸ ਚੀਜ਼ ਦੀ ਸੰਗਤ ਕਰੇਗਾ ਤੇ ਪਰਮਾਤਮਾ ਮਾਲਕ ਹੈ, ਹਰੀ ਹੈ ਜਿਹੜਾ, ਉਹ ਆਪਣਾ ਸੱਚਾ ਹੈ ਜਿਹੜਾ ਅਕਾਲ ਪੁਰਖ, ਉਹ ਆਪਣੇ ਅੰਦਰੋਂ ਦੱਸਣ ਲੱਗ ਪੈਣਾ।
ਅਗਰ ਇਨਸਾਨ ਆਪਣੇ ਆਪ ਨੂੰ ਸਾਧੇਗਾ, ਸਾਧਨ ਵਾਲੇ ਪਾਸੇ ਤੁਰੇਗਾ, ਉਸ ਚੀਜ਼ ਦੀ ਸੰਗਤ ਕਰੇਗਾ ਤੇ ਪਰਮਾਤਮਾ ਮਾਲਕ ਹੈ, ਹਰੀ ਹੈ ਜਿਹੜਾ, ਉਹ ਆਪਣਾ ਸੱਚਾ ਹੈ ਜਿਹੜਾ ਅਕਾਲ ਪੁਰਖ ਹੈ, ਉਹ ਆਪਣੇ ਅੰਦਰੋਂ ਹੀ ਦੱਸਣ ਲੱਗ ਪੈਣਾ। ਕਿਉਂਕਿ ਆਪਾਂ ਪੜ੍ਹਦੇ ਹਾਂ, ਆਪ ਸਵਾਰੇ ਮੈਂ ਮਿਲਿਆ, ਮੈਂ ਮਿਲਿਆ ਸੁਖ ਹੋਈ ਰਾਮ।
ਆਪਾਂ ਪੜ੍ਹਦੇ ਹਾਂ, ਆਪ ਸਵਾਰੇ ਮੈਂ ਮਿਲਿਆ, ਬਸ ਆਪਣੇ ਆਪ ਨੂੰ ਸਵਾਰੀ ਜਾਈਏ, ਆਪਣੇ ਆਪ ਨੂੰ ਸਾਧੀ ਜਾਈਏ, ਸਾਫ਼ ਕਰੀ ਜਾਈਏ, ਪਰਮਾਤਮਾ ਮਾਲਕ ਅੰਦਰ ਹੀ ਹੈ, ਅੰਦਰੋਂ ਹੀ ਪਰਮਾਤਮਾ ਮਾਲਕ ਦੇ ਦਰਸ਼ਨ ਹੋਣੇ ਸ਼ੁਰੂ ਹੋ ਜਾਣੇ।
ਬਸ ਆਪਣੇ ਆਪ ਨੂੰ ਸਵਾਰੀ ਜਾਈਏ, ਆਪਣੇ ਆਪ ਨੂੰ ਸਾਧੀ ਜਾਈਏ, ਸਾਫ਼ ਕਰੀ ਜਾਈਏ, ਉਹ ਪਰਮਾਤਮਾ ਮਾਲਕ ਅੰਦਰ ਹੀ ਹੈ, ਅੰਦਰੋਂ ਹੀ ਪਰਮਾਤਮਾ ਮਾਲਕ ਦੇ ਦਰਸ਼ਨ ਹੋਣੇ ਸ਼ੁਰੂ ਹੋ ਜਾਣੇ। ਮੇਰੇ ਮਨ ਹਰ ਹਰ ਨਾਮ ਧਿਆਏ।
ਮੇਰੇ ਮਨ ਹਰ ਹਰ ਨਾਮ ਧਿਆਏ।
ਮੇਰਾ ਮਨਾ ਹਮੇਸ਼ਾ ਹੀ ਹਰੀ ਦਾ ਨਾਮ ਹੈ ਜਿਹੜਾ ਧਿਆ, ਭਾਵ ਧਿਆਨ ਦੇ ਵਿੱਚ ਰੱਖ, ਉਹਨੂੰ ਚਿੱਤ ਦੇ ਵਿੱਚ ਰੱਖ।
ਮੇਰਾ ਮਨਾ ਹਮੇਸ਼ਾ ਹੀ ਹਰੀ ਦਾ ਨਾਮ ਧਿਆ, ਧਿਆਨ ਦੇ ਵਿੱਚ ਰੱਖ, ਚਿੱਤ ਦੇ ਵਿੱਚ ਰੱਖ।
ਨਾਮ ਸਹਾਈ ਸਦਾ ਸੰਗ ਆਗੇ ਲਏ ਛਡਾਏ।
ਨਾਮ ਸਹਾਈ ਸਦਾ ਸੰਗ ਆਗੇ ਲਏ।
ਨਾਮ ਨੇ ਕਹਿੰਦੇ ਗਿਆਨ ਨੇ, ਅਕਲ ਨੇ, ਸੋਹਣੀ ਅਕਲ ਨੇ ਹਮੇਸ਼ਾ ਤੇਰਾ ਸਹਾਈ ਹੋਣਾ ਹੈ, ਸਦਾ ਉਹਦਾ ਸੰਗ ਕਰਿਆ ਕਰ।
ਨਾਮ ਨੇ, ਗਿਆਨ ਨੇ, ਅਕਲ ਨੇ, ਸਹਾਈ ਹੋਣਾ ਹੈ, ਸਦਾ ਉਹਦਾ ਸੰਗ ਕਰਿਆ ਕਰ।
ਇਹਦੇ ਨਾਲ ਕੀ ਹੋਏਗਾ?
ਇਹਦੇ ਨਾਲ ਕੀ ਹੋਏਗਾ?
ਆਗੇ ਲਏ ਛਡਾਏ।
ਆਗੇ ਲਏ ਛੁਡਾਏ।
ਅੱਗੇ ਤੈਨੂੰ ਵਿਕਾਰਾਂ ਤੋਂ ਪਰਮਾਤਮਾ ਮਾਲਕ ਨੇ, ਹਰੀ ਨੇ ਤੈਨੂੰ ਛਡਾ ਲੈਣਾ।
ਅੱਗੇ ਤੈਨੂੰ ਵਿਕਾਰਾਂ ਤੋਂ ਪਰਮਾਤਮਾ ਮਾਲਕ ਨੇ ਅੱਗੇ ਬਾਅਦ ਚ ਲਿਖਿਆ ਅੱਗੇ ਭਾਵ ਅੱਜ ਤੋਂ ਕੱਲ੍ਹ ਦਾ ਦਿਨ ਚੜ੍ਹਨਾ, ਪਰਸੋਂ ਦਾ ਦਿਨ ਚੜ੍ਹਨਾ, ਭਾਵ ਜ਼ਿੰਦਗੀ ਦੇ ਅੱਗੇ ਸਮਾਂ ਪਿਆ ਹੈ, ਸਾਲ ਪਿਆ ਹੈ, ਅੱਗੇ ਭਲਾ ਹੋਏਗਾ।
ਅੱਗੇ ਇਹ ਨਹੀਂ ਕਿਤੇ ਇੱਥੇ ਮੌਤ ਤੋਂ ਬਾਅਦ ਚ ਲਿਖਿਆ ਹੈ। ਅੱਗੇ ਭਾਵ ਅੱਜ ਤੋਂ ਜਿਹੜੀ ਅਗਲਾ ਕੱਲ੍ਹ ਦਾ ਦਿਨ ਚੜ੍ਹਨਾ ਹੈ, ਪਰਸੋਂ ਦਾ ਦਿਨ ਚੜ੍ਹਨਾ ਹੈ, ਭਾਵ ਜਿੰਨੇ ਵੀ ਜ਼ਿੰਦਗੀ ਦੇ ਅੱਗੇ ਸਮਾਂ ਪਿਆ ਹੈ, ਸਾਲ ਪਿਆ ਹੈ, ਅੱਗੇ ਤੁਹਾਡਾ ਭਲਾ ਹੋਏਗਾ। ਅਗਰ ਆਪਾਂ ਨਾਮ ਦੇ ਨਾਲ ਜੁੜੇ ਰਹਾਂਗੇ ਤਾਂ ਨਾਮ ਆਪਣਾ ਸਹਾਈ ਹੁੰਦਾ ਰਹੇਗਾ।
ਅਗਰ ਆਪਾਂ ਨਾਮ ਦੇ ਨਾਲ ਰਹਾਂਗੇ, ਨਾਮ ਆਪਣਾ ਸਹਾਈ।
ਰਹਾਉ। ਦੁਨੀਆ ਕੀਆਂ ਵਡਿਆਈਆਂ ਕਵਨੇ ਆਵਹਿ ਕਾਮ।
ਦੁਨੀਆ ਕੀਆਂ ਵਡਿਆਈਆਂ ਕਵਨੇ ਆਵਹਿ।
ਕਹਿੰਦੇ ਨੇ ਦੁਨੀਆ ਵਡਿਆਈਆਂ ਕਰਦੀਆਂ ਨੇ, ਹਰ ਕੋਈ ਇਨਸਾਨ ਕਹਿੰਦਾ ਮੇਰੀ ਦੁਨੀਆ ਵਡਿਆਈ ਕਰੇ, ਕਵਨੇ ਆਵੇ ਕਾਮ।
ਕਹਿੰਦੇ ਨੇ ਦੁਨੀਆ ਵਡਿਆਈਆਂ ਕਰਦੀਆਂ ਨੇ, ਹਰ ਕੋਈ ਇਨਸਾਨ ਕਹਿੰਦਾ ਵਡਿਆਈ ਕਰੇ, ਕਵਨੇ ਆਵੇ ਕਾਮ।
ਕਹਿੰਦੇ ਇਹ ਕਿਹੜੀ ਜਗ੍ਹਾ ਕੰਮ ਆਉਂਦੀਆਂ ਨੇ?
ਕਹਿੰਦੇ ਇਹ ਕਿਹੜੀ ਜਗ੍ਹਾ ਕੰਮ ਆਉਂਦੀਆਂ ਨੇ?
ਕਿਤੇ ਵੀ ਨਹੀਂ ਕੰਮ ਆਉਂਦੀਆਂ।
ਕਿਤੇ ਵੀ ਨਹੀਂ ਕੰਮ ਆਉਂਦੀਆਂ।
ਅਗਰ ਕਹੀ ਜਾਵੇ ਮੇਰਾ ਦੂਸਰਾ ਵਡਿਆਈ ਕਰੀ ਜਾਵੇ, ਇਹ ਕਹਿੰਦੇ ਕਿਤੇ ਵੀ ਕੰਮ ਨਹੀਂ ਆਉਣਾ।
ਕਹੀ ਜਾਵੇ ਮੇਰਾ ਦੂਸਰਾ ਕਰੀ ਜਾਵੇ, ਕੰਮ ਨਹੀਂ ਆਉਣਾ।
ਮਾਇਆ ਕਾ ਰੰਗ ਸਭ ਫਿੱਕਾ ਜਾਤੋ ਬਿਨਸ ਮੁੰਡਾ।
ਮਾਇਆ ਕਾ ਰੰਗ ਸਭ ਫਿੱਕਾ, ਜਾਤੋ ਬਿਨਸ ਮੁੰਡਾ।
ਕਹਿੰਦੇ ਨੇ ਇਸ ਚੀਜ਼ ਨੂੰ ਜਾਣ ਜਾ, ਮਾਇਆ ਦਾ ਰੰਗ ਜਿਹੜਾ ਫਿੱਕਾ ਹੈ, 4 ਦਿਨ ਹੀ ਰਹਿੰਦਾ ਹੈ।
ਮਾਇਆ ਦਾ ਰੰਗ ਰਹਿੰਦਾ ਹੈ।
ਲੋਕੀ ਐ 4 ਦਿਨ ਤੇਰੀਆਂ ਵਡਿਆਈਆਂ ਕਰਨਗੇ, ਉਹਦੇ ਵਿੱਚ ਹੀ ਨਾ ਖੁਸ਼ ਹੋਇਆ ਰਹੇ, ਉਹਦੇ ਵਿੱਚ ਨਾ ਰੁੱਝਿਆ ਰਹੇ।
ਚਾਰ ਰੁੱਝਿਆ ਰਹੇ।
ਇਹ ਰੰਗ ਫਿੱਕੇ ਨੇ ਸਾਰੇ, ਇੱਕ ਦਿਨ ਜਿਹੜੇ ਨੇ ਇਹ ਲਹਿ ਜਾਣੇ ਨੇ, ਫਿੱਕੇ ਪੈ ਜਾਣੇ ਨੇ ਸਾਰੇ ਰੰਗ।
ਇਹ ਰੰਗ ਸਾਰੇ
ਜਾ ਕੇ ਹਿਰਦੇ ਹਰ ਵਸੇ ਸੋ ਪੂਰਾ ਪ੍ਰਧਾਨ।
ਜਾ ਕੇ ਹਰ ਵਸੇ ਸੋ ਜਿਹਦੇ ਹਿਰਦੇ ਵਿੱਚ
ਜਿਹਦੇ ਹਿਰਦੇ ਦੇ ਵਿੱਚ ਹਰੀ ਉਹ ਪਰਮਾਤਮਾ ਮਾਲਕ ਵਸ ਗਿਆ ਆ ਕੇ, ਭਾਵ ਜਿਹਨੇ ਆਪਣੇ ਅੰਦਰੋਂ ਪਰਮਾਤਮਾ ਮਾਲਕ ਨੂੰ, ਹਰੀ ਨੂੰ ਸਮਝ ਲਿਆ, ਸੋ ਪੂਰਾ ਪ੍ਰਧਾਨ, ਕਹਿੰਦੇ ਨੇ ਉਹ ਇਨਸਾਨ ਪੂਰਾ ਪ੍ਰਧਾਨ ਹੈ।
ਵਸ ਗਿਆ, ਆਪਣੇ ਅੰਦਰ ਮਾਲਕ ਸਮਝ ਲਿਆ, ਸੋ ਪੂਰਾ ਪ੍ਰਧਾਨ, ਕਹਿੰਦੇ ਨੇ ਉਹ ਇਨਸਾਨ ਪੂਰਾ ਪ੍ਰਧਾਨ ਹੈ।
ਭਾਵ ਉਹ ਇਨਸਾਨ ਚੰਗਾ ਵਧੀਆ ਬਣ ਜਾਂਦਾ, ਆਚਰਣ ਜਿਹੜਾ ਉਹਨਾਂ ਦਾ ਉੱਚਾ ਹੋ ਜਾਂਦਾ, ਉੱਚਾ ਸੁੱਚਾ ਹੋ ਜਾਂਦਾ।
ਭਾਵ ਉਹ ਇਨਸਾਨ ਵਧੀਆ ਆਚਰਣ ਜਿਹੜਾ ਉੱਚਾ ਹੋ ਜਾਂਦਾ।
ਸਾਧੂ ਕੀ ਹੋ ਰੇਨਕਾ ਆਪਣਾ ਆਪ ਤਿਆਗ।
ਸਾਧੂ ਕੀ ਰੇਣੁਕਾ ਆਪਣਾ ਆਪ ਤਿਆਗ।
ਸਾਧੂ ਭਾਵ ਸਾਧੂ ਇੱਥੇ ਕਿਹਾ ਗਿਆ ਗਿਆਨ ਨੂੰ, ਗਿਆਨ ਦੀ ਕਹਿੰਦੇ ਰੇਣੁਕਾ ਹੋ, ਰੇਣੁਕਾ ਕਹਿੰਦੇ ਨੇ ਧੂੜ ਨੂੰ, ਭਾਵ ਗਿਆਨ ਸਮਝ ਅਕਲ ਲੈਂਦਾ ਲੈ, ਆਪਣਾ ਆਪ ਤਿਆਗ।
ਗਿਆਨ ਗਿਆਨ ਦੀ ਰੇਣੁਕਾ, ਰੇਣੁਕਾ ਕਹਿੰਦੇ ਨੇ ਧੂੜ, ਗਿਆਨ ਲੈਂਦਾ ਲੈ, ਆਪਣਾ ਆਪ ਆਪਣਾ ਆਪ ਜਿਹੜਾ ਆਪਣਾ ਆਪ ਹੰਕਾਰ ਤਿਆਗ ਦੇ,
ਆਪਣਾ ਆਪ ਜਿਹੜਾ ਹੈ, ਆਪਣਾ ਆਪ ਹੈ ਜਿਹੜਾ ਆਪਣੇ ਅੰਦਰ ਦਾ ਹੰਕਾਰ ਹੈ, ਉਹਨੂੰ ਕਹਿੰਦੇ ਨੇ ਤਿਆਗ ਦੇ, ਇਹਨੂੰ ਆਪਣੇ ਅੰਦਰੋਂ ਛੱਡ ਦੇ। ਉਪਾਵ ਸਿਆਣਪ ਸਗਲ ਛੱਡ ਗੁਰ ਕੀ ਚਰਨੀ ਲਾਗ।
ਉਪਾਵ ਸਿਆਣਪ ਸਗਲ ਚਰਨੀ ਲਾਗ।
ਅਨੇਕਾਂ ਤਰ੍ਹਾਂ ਦੇ ਇਨਸਾਨ ਨੇ, ਉਪਾਵ ਕਰਦਾ ਹੈ, ਆਪਣੀਆਂ ਸਿਆਣਪਾਂ ਵਰਤਦਾ ਹੈ, ਸਗਲ ਛੱਡ।
ਅਨੇਕਾਂ ਤਰ੍ਹਾਂ ਇਨਸਾਨ ਨੇ ਉਪਾਵ ਕਰਦਾ ਹੈ, ਆਪਣੀਆਂ ਸਿਆਣਪਾਂ ਵਰਤਦਾ ਹੈ, ਸਗਲ
ਇਹ ਕਹਿੰਦੇ ਨੇ ਸਾਰੀਆਂ ਸਿਆਣਪਾਂ ਜਿਹੜੀਆਂ ਨੇ ਆਪ ਉਪਾਵ ਕਰਦਾ ਹੈ, ਕਹਿੰਦਾ ਸਾਰੇ ਛੱਡ ਦੇ, ਗੁਰ ਕੀ ਚਰਨੀ ਲਾਗ।
ਜਿਹੜੀਆਂ ਨੇ ਆਪ ਛੱਡ ਦੇ, ਚਰਨੀ ਲਾਗ।
ਗੁਰੂ ਦੇ ਚਰਨਾਂ ਦੇ ਨਾਲ ਲੱਗ ਜਾ, ਗੁਰੂ ਦੇ ਚਰਨਾਂ ਦੇ ਨਾਲ ਜੁੜ ਜਾ, ਗੁਰੂ ਦੇ ਸ਼ਬਦ ਦੇ ਨਾਲ ਜੁੜ ਜਾ, ਇਹਦੇ ਨਾਲ ਤੇਰਾ ਜਿਹੜਾ ਹੈ ਭਲਾ ਹੋਏਗਾ।
ਨਾਲ ਜੁੜ ਜਾ, ਜੁੜ ਜਾ, ਭਲਾ ਹੋਏਗਾ।
ਤਿਸੇ ਪ੍ਰਾਪਤ ਰਤਨ ਹੋਏ ਜਿਸ ਮਸਤਕ ਹੋਵੇ ਭਾਗ।
ਤਿਸੇ ਪ੍ਰਾਪਤ ਰਤਨ ਹੋਏ ਜਿਸ ਮਸਤਕ ਹੋਵੇ ਭਾਗ।
ਜਿਨ੍ਹਾਂ ਨੇ ਆਪਣੇ ਮਸਤਕ ਦੇ ਭਾਵ ਆਪਣੇ ਦਿਮਾਗ ਦੇ ਭਾਵ ਚੰਗੇ ਕਰ ਲਏ, ਆਪਣੇ ਸਿਰ ਦੇ ਭਾਗ ਚੰਗੇ ਕਰ ਲਏ, ਤਿਸੇ ਪ੍ਰਾਪਤ ਰਤਨ ਹੋਏ।
ਜਿਨ੍ਹਾਂ ਨੇ ਆਪਣੇ ਮਸਤਕ ਭਾਵ ਆਪਣੇ ਦਿਮਾਗ ਦੇ ਭਾਵ ਚੰਗੇ ਕਰ ਲਏ, ਭਾਗ ਚੰਗੇ ਕਰ ਲਏ, ਤਿਸੇ ਪ੍ਰਾਪਤ ਰਤਨ।
ਉਹਨਾਂ ਨੂੰ ਕਹਿੰਦੇ ਨੇ ਰਤਨਾਂ ਵਰਗੇ, ਹੀਰਿਆਂ ਵਰਗੇ ਸੋਹਣੇ ਜਿਹੜੇ ਨੇ ਵਿਚਾਰ ਨੇ ਅੰਦਰੋਂ ਪ੍ਰਗਟ ਹੋ ਜਾਂਦੇ ਨੇ, ਪੈਦਾ ਹੋ ਜਾਂਦੇ ਨੇ।
ਉਹਨਾਂ ਨੂੰ ਕਹਿੰਦੇ ਨੇ ਰਤਨਾਂ ਵਰਗੇ, ਸੋਹਣੇ ਵਿਚਾਰ ਨੇ ਅੰਦਰੋਂ ਪ੍ਰਗਟ ਹੋ ਜਾਂਦੇ ਨੇ, ਪੈਦਾ ਹੋ ਜਾਂਦੇ।
ਤਿਸੇ ਪ੍ਰਾਪਤ ਭਾਈ ਹੋ ਜਿਸ ਦੇਵੇ ਪ੍ਰਭ ਆਪ।
ਤਿਸੇ ਪ੍ਰਾਪਤ ਭਾਈ ਹੋ ਜਿਸ ਦੇਵੇ ਉਹਨਾਂ ਨੂੰ ਪ੍ਰਾਪਤੀ ਹੋ ਜਾਂਦੀ ਹੈ ਜਿਨ੍ਹਾਂ ਉੱਤੇ ਪਰਮਾਤਮਾ ਮਾਲਕ ਕਰ ਦਿੰਦਾ।
ਉਹਨਾਂ ਨੂੰ ਪ੍ਰਾਪਤੀ ਹੋ ਜਾਂਦੀ ਹੈ ਜਿਨ੍ਹਾਂ ਉੱਤੇ ਪਰਮਾਤਮਾ ਮਾਲਕ ਹਰੀ ਮਿਹਰ ਕਰ ਦਿੰਦਾ ਹੈ। ਤਾਂ ਹਰੀ ਪਰਮਾਤਮਾ ਮਾਲਕ ਮਿਹਰ ਕੀਤੇ ਕਰਦਾ ਹੈ ਜਿਹੜੇ ਨਾਮ ਦੇ ਨਾਲ, ਸਮਝ ਦੇ ਨਾਲ, ਅਕਲ ਦੇ ਨਾਲ ਜਿਹੜੇ ਜੁੜੇ ਰਹਿੰਦੇ ਨੇ, ਜਿਹੜੇ ਗੁਰੂ ਤੋਂ ਸਮਝ ਲੈਂਦੇ ਰਹਿੰਦੇ ਨੇ।
ਹਰੀ ਪਰਮਾਤਮਾ ਮਾਲਕ ਤੇ ਕਰਦਾ ਹੈ ਜਿਹੜੇ ਨਾਮ ਦੇ ਨਾਲ, ਸਮਝ ਦੇ ਨਾਲ,
ਕਿਉਂਕਿ ਕਿਸੇ ਦਾ ਆਸ਼ੀਰਵਾਦ ਲੈਣਾ ਹੋਵੇ ਤੇ ਫਿਰ ਆਪ ਪਹਿਲਾਂ ਜਾ ਕੇ ਉਹਦੇ ਅੱਗੇ ਝੁਕਣਾ ਪੈਂਦਾ, ਉਹਦੇ ਅੱਗੇ ਸਿਰ ਨਿਵਾਉਣਾ ਪੈਂਦਾ, ਫਿਰ ਅਗਲਾ ਆਸ਼ੀਰਵਾਦ ਦਿੰਦਾ।
ਕਿਉਂਕਿ ਕਿਸੇ ਦਾ ਆਸ਼ੀਰਵਾਦ ਲੈਣਾ ਹੋਵੇ ਆਪ ਪਹਿਲਾਂ ਜਾ ਕੇ ਝੁਕਣਾ ਪੈਂਦਾ, ਉਹਦੇ ਅੱਗੇ ਸਿਰ ਨਿਵਾਉਣਾ ਪੈਂਦਾ, ਫਿਰ ਅਗਲਾ ਆਸ਼ੀਰਵਾਦ।
ਅਗਰ ਇਨਸਾਨ ਝੁਕੇ ਹੀ ਨਾ ਤਾਂ ਅਗਲਾ ਆਸ਼ੀਰਵਾਦ ਕਿਵੇਂ ਦੇਵੇਗਾ?
ਇਨਸਾਨ ਝੁਕੇ ਨਾ, ਅਗਲਾ ਆਸ਼ੀਰਵਾਦ ਕਿਵੇਂ ਦੇਵੇ?
ਇਸੇ ਤਰ੍ਹਾਂ ਪਰਮਾਤਮਾ ਮਾਲਕ ਹੈ, ਹਰੀ ਹੈ, ਗੁਰੂ ਗ੍ਰੰਥ ਸਾਹਿਬ ਜੀ ਨੇ ਆਪਣੇ ਤੇ ਕਿਰਪਾ ਕਰ ਦੇਣੀ ਹੈ।
ਇਸੇ ਤਰ੍ਹਾਂ ਪਰਮਾਤਮਾ ਮਾਲਕ ਹੈ, ਹਰੀ ਹੈ, ਸਾਹਿਬ ਜੀ ਨੇ ਕਿਰਪਾ ਕਰ ਦੇਣੀ ਹੈ।
ਪਰ ਕੀ ਆਪਾਂ ਨੂੰ ਆਪਣੀਆਂ ਸਿਆਣਪਾਂ ਜਿਹੜੀਆਂ, ਆਪਣੇ ਅੰਦਰ ਦਾ ਹੰਕਾਰ ਹੈ ਤਿਆਗਣਾ ਪੈਣਾ, ਆਪਣੇ ਅੰਦਰ ਦਾ ਹੰਕਾਰ ਹੈ ਜਿਹੜਾ ਉਹਨੂੰ ਛੱਡਣਾ ਪੈਣਾ, ਫਿਰ ਉਹ ਪਰਮਾਤਮਾ ਮਾਲਕ ਨੇ, ਹਰੀ ਨੇ ਆਪਣੇ ਤੇ ਕਿਰਪਾ ਕਰ ਦੇਣੀ।
ਪਰ ਕੀ ਆਪਾਂ ਨੂੰ ਆਪਣੀਆਂ ਸਿਆਣਪਾਂ ਜਿਹੜੀਆਂ, ਆਪਣੇ ਅੰਦਰ ਦਾ ਹੰਕਾਰ ਹੈ ਤਿਆਗਣਾ ਪੈਣਾ, ਆਪਣੇ ਅੰਦਰ ਦਾ ਹੰਕਾਰ ਹੈ ਜਿਹੜਾ ਛੱਡਣਾ ਪੈਣਾ, ਪਰਮਾਤਮਾ ਮਾਲਕ ਨੇ ਕਿਰਪਾ।
ਸਤਿਗੁਰ ਕੀ ਸੇਵਾ ਸੋ ਕਰੇ ਜਿਸ ਬਿਨਸੇ ਹਉਮੈ ਤਾਪ।
ਸਤਿਗੁਰ ਕੀ ਸੇਵਾ ਸੋ ਕਰੇ ਹਉਮੈ ਤਾਪ।
ਸਤਿਗੁਰ ਦੀ ਸੇਵਾ ਦੇ ਵਿੱਚ ਕਹਿੰਦੇ ਨੇ ਉਹ ਲੱਗਦਾ ਹੈ, ਭਾਵ ਗੁਰੂ ਤੋਂ ਉਹ ਸਮਝ ਲੈਣ ਲੱਗਦਾ ਹੈ ਜਿਸ ਬਿਨਸੇ ਹਉਮੈ ਤਾਪ, ਜਿਹਦੇ ਅੰਦਰੋਂ ਬਿਨਸ ਜਾਂਦਾ, ਭਾਵ ਖਤਮ ਹੋ ਜਾਂਦਾ ਹਉਮੈ ਜਿਹੜਾ ਹੰਕਾਰ ਦਾ ਕਹਿੰਦੇ ਤਾਪ ਜਿਹਦੇ ਅੰਦਰੋਂ ਖਤਮ ਹੋ ਜਾਂਦਾ, ਉਹ ਸਤਿਗੁਰ ਦੀ ਸੇਵਾ ਦੇ ਵਿੱਚ ਲੱਗਦਾ, ਭਾਵ ਸਤਿਗੁਰ ਦੇ ਬਚਨ ਮੰਨਣ ਵਾਲੇ ਪਾਸੇ, ਸਤਿਗੁਰ ਤੋਂ ਅਕਲ ਲੈਣ ਵਾਲੇ ਪਾਸੇ ਰਾਹ ਤੇ ਤੁਰਦਾ ਹੈ।
ਸਤਿਗੁਰ ਦੀ ਸੇਵਾ ਦੇ ਵਿੱਚ ਲੱਗਦਾ ਹੈ, ਭਾਵ ਸਮਝ ਲੱਗਦਾ ਹੈ ਜਿਸ ਬਿਨਸੇ ਹਉਮੈ ਤਾਪ, ਜਿਹਦੇ ਅੰਦਰੋਂ ਜਾਂਦਾ, ਭਾਵ ਖਤਮ ਹੋ ਜਾਂਦਾ, ਹਉਮੈ ਹੰਕਾਰ ਦਾ ਤਾਪ ਹੋ ਜਾਂਦਾ, ਉਹ ਸਤਿਗੁਰ ਦੀ ਸੇਵਾ ਭਾਵ ਵਾਲੇ ਪਾਸੇ, ਸਤਿਗੁਰ ਤੋਂ ਅਕਲ ਲੈਣ ਵਾਲੇ ਪਾਸੇ ਰਾਹ ਤੇ ਤੁਰਦਾ।
ਨਾਨਕ ਕੋ ਗੁਰ ਭੇਟਿਆ ਬਿਨਸੇ ਸਗਲ ਸੰਤਾਪ।
ਨਾਨਕ ਕੋ ਗੁਰ ਭੇਟਿਆ ਸੇ ਸਗਲ।
ਜਿਹਨੇ ਕਹਿੰਦੇ ਗੁਰੂ ਨੂੰ ਆਪਣਾ ਆਪਾ ਭੇਟ ਕਰ ਦਿੱਤਾ, ਗੁਰੂ ਤੋਂ ਸਮਝ ਲੈਣ ਲੱਗ ਪਵੇ, ਅਕਲ ਲੈਣ ਲੱਗ ਪਏ, ਜਿਹੜੇ ਗੁਰੂ ਦੇ ਨਾਲ ਜੁੜ ਗਏ, ਬਿਨਸੇ ਸਗਲ ਸੰਤਾਪ।
ਜਿਹਨੇ ਕਹਿੰਦੇ ਗੁਰੂ ਨੂੰ ਆਪਣਾ ਆਪਾ ਭੇਟ ਕਰ ਦਿੱਤਾ, ਸਮਝ ਲੈਣ ਲੱਗ ਪਵੇ, ਅਕਲ ਲੈਣ ਲੱਗ ਗਏ, ਸੇ ਉਹਨਾਂ ਦੇ ਜਿਹੜੇ ਅੰਦਰ ਦੇ ਸਗਲ, ਸਾਰੇ ਤਾਪ ਤਾਪ ਹੁੰਦਾ, ਸੰਤਾਪ ਹੈ ਤਾਪ ਤੋਂ ਉੱਤੇ।
ਉਹਨਾਂ ਦੇ ਜਿਹੜੇ ਨੇ ਅੰਦਰ ਦੇ ਜਿਹੜੇ ਨੇ ਸਗਲ, ਸਗਲ ਕਹਿੰਦੇ ਨੇ ਸਾਰੇ ਨੂੰ, ਸੰਤਾਪ, ਇੱਕ ਤਾਪ ਹੁੰਦਾ, ਉਹ ਸੰਤਾਪ ਹੈ ਜਿਹੜੀ ਚੀਜ਼ ਲਹਿੰਦੀ ਨਾ ਹੋਵੇ, ਤਾਪ ਤੋਂ ਵੀ ਉੱਤੇ, ਉਹ ਇਹ ਕਹਿੰਦੇ ਨੇ ਸਾਰੇ ਜਿਹੜੇ ਨੇ ਉਹ ਦੂਰ ਹੋ ਜਾਂਦੇ ਨੇ, ਖਤਮ ਹੋ ਜਾਂਦੇ ਨੇ, ਜਦੋਂ ਗੁਰੂ ਦੇ ਚਰਨਾਂ ਦੇ ਨਾਲ, ਗੁਰੂ ਦੇ ਸ਼ਬਦ ਦੇ ਨਾਲ ਆਪਾਂ ਜੁੜਦੇ ਹਾਂ।
ਸਾਰੇ ਜਿਹੜੇ ਨੇ ਜਾਂਦੇ ਨੇ ਜਦੋਂ ਦੇ ਚਰਨਾਂ ਦੇ ਨਾਲ, ਗੁਰੂ ਦੇ ਸ਼ਬਦ ਦੇ ਨਾਲ ਜੁੜਦੇ ਹਾਂ।
ਰੋਜ਼ ਰੋਜ਼ ਥੋੜ੍ਹੀ ਥੋੜ੍ਹੀ ਕਰਕੇ ਜਿੰਨਾ ਵੀ ਸਮਾਂ ਆਪਾਂ ਨੂੰ ਮਿਲਦਾ ਹੈ, ਜਿੰਨਾ ਵੀ ਟਾਈਮ ਨਿਕਲਦਾ ਰੋਜ਼ ਦਾ, ਓਨਾ ਟਾਈਮ ਆਪਣਾ ਕੱਢ ਕੇ ਰੋਜ਼ ਜ਼ਿਆਦਾ ਨਹੀਂ, ਇੱਕ ਪੌੜੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਜਾਂ ਇੱਕ ਅੰਗ ਰੋਜ਼ ਦਾ, 5-10 ਮਿੰਟ ਦੀ ਗੱਲ ਹੈ, 5-10 ਮਿੰਟ ਕੱਢ ਕੇ ਆਪਾਂ ਜਿਹੜਾ ਗੁਰੂ ਸਾਹਿਬ ਦੇ ਜਿਹੜੇ ਸ਼ਬਦ ਨੇ ਇਹਨਾਂ ਨੂੰ ਪੜ੍ਹਿਆ ਕਰੀਏ।
ਥੋੜ੍ਹੀ ਥੋੜ੍ਹੀ ਜਿੰਨਾ ਵੀ ਸਮਾਂ ਨਿਕਲਦਾ ਰੋਜ਼ ਦਾ, ਆਪਣਾ ਕੱਢ ਕੇ ਜ਼ਿਆਦਾ ਨਹੀਂ, ਇੱਕ ਪੌੜੀ ਰੋਜ਼ ਦਾ 5-10 ਮਿੰਟ ਕੱਢ ਕੇ ਆਪਾਂ ਜਿਹੜਾ ਗੁਰੂ ਸਾਹਿਬ ਦੇ ਪੜ੍ਹਿਆ ਕਰੀਏ।
ਜਿਵੇਂ ਪੜ੍ਹਾਂਗੇ ਹੌਲੀ ਹੌਲੀ ਬਾਅਦ ਦੇ ਵਿੱਚ ਵਿਚਾਰਨਾ ਜਿਹੜਾ ਹੈ, ਜਦੋਂ ਪੜ੍ਹਨ ਲੱਗ ਪਏ ਫਿਰ ਵਿਚਾਰਨਾ ਵੀ ਬਾਅਦ ਦੇ ਵਿੱਚ ਆ ਜਾਂਦਾ ਹੈ।
ਜਿਵੇਂ ਬਾਅਦ ਦੇ ਵਿੱਚ ਵਿਚਾਰਨਾ ਜਿਹੜਾ ਹੈ, ਪੜ੍ਹਨ ਲੱਗ ਪਏ ਵਿੱਚ ਆ ਜਾਂਦਾ ਹੈ।
ਪਰ ਕੀ ਹੈ, ਕੰਮ ਕਰਨਾ ਜਿਹੜਾ ਵੀ ਦਿਲ ਲਾ ਕੇ ਕਰੀਏ, ਦਿਲ ਲਾ ਕੇ ਕਰਾਂਗੇ, ਬਾਣੀ ਦਿਲ ਲਾ ਕੇ ਪੜ੍ਹਾਂਗੇ, ਫਿਰ ਹੀ ਸਮਝ ਦੇ ਵਿੱਚ ਪੈਣੀ ਹੈ।
ਕੀ ਹੈ, ਲਾ ਕੇ ਲਾ ਕੇ ਕਰਾਂਗੇ, ਪੜ੍ਹਾਂਗੇ,
ਅਗਰ
ਅਗਰ
ਆਪਣੇ ਕੀ ਕਹਿੰਦੇ, ਜਿਵੇਂ ਆਪਣੇ ਆਪ ਦੇ ਨਾਲ ਹੀ ਜੁੜਿਆ ਹੋਵੇ, ਆਪਣੀਆਂ ਇੱਛਾਵਾਂ ਦੇ ਨਾਲ ਹੀ ਬੰਦਾ ਜੁੜਿਆ ਹੋਵੇ, ਮੈਂ ਪਾਠ ਤਾਂ ਕਰਨਾ ਕਿ ਮੈਨੂੰ ਇੱਥੋਂ ਕੁਝ ਪ੍ਰਾਪਤ ਹੋ ਜਾਵੇ, ਮੇਰੀ ਕੋਠੀ ਚੰਗੀ ਪੈ ਜਾਏ, ਮੇਰਾ ਘਰ ਚੰਗਾ ਬਣ ਜਾਏ, ਮੇਰੇ ਬੱਚੇ ਪੜ੍ਹ ਲਿਖ ਜਾਣ, ਚੰਗੇ ਪਾਸੇ ਲੱਗ ਜਾਣ।
ਆਪਣੇ ਆਪ ਦੇ ਨਾਲ ਕਰਨਾ ਪ੍ਰਾਪਤ ਪਾਸੇ ਲੱਗ ਜਾਣਾ।
ਜੇ ਇਹਨਾਂ ਆਸਾਂ ਕਰਕੇ ਗੁਰਬਾਣੀ ਪੜ੍ਹਦੇ ਹਾਂ, ਫਿਰ ਕੁਛ ਵੀ ਪੱਲੇ ਨਹੀਂ ਪੈਣਾ।
ਇਹਨਾਂ ਆਸਾਂ
ਬਾਣੀ ਪੜ੍ਹਨੀ ਹੈ ਕਿ ਗੁਰੂ ਸਾਹਿਬ ਜੀ ਅਸੀਂ ਤੁਹਾਡੇ ਤੋਂ ਸਮਝ ਲੈਣੀ ਹੈ, ਅਕਲ ਲੈਣੀ ਹੈ, ਆਪਣਾ ਜੀਵਨ ਹੈ ਜਿਹੜਾ ਉਹਨੂੰ ਸਵਾਰਨਾ।
ਬਾਣੀ ਪੜ੍ਹਨੀ ਸਾਹਿਬ ਅਸੀਂ ਤੁਹਾਡੇ ਸਮਝ ਅਕਲ ਲੈਣੀ, ਆਪਣਾ ਜੀਵਨ ਹੈ ਜਿਹੜਾ
ਜਦੋਂ ਬੰਦੇ ਨੇ ਆਪਣਾ ਜੀਵਨ ਸਵਾਰਿਆ ਹੋਵੇ, ਫਿਰ ਘਰ ਦੇ ਵਿੱਚ ਸਭ ਤੋਂ ਜਿਹੜੀ ਸੰਗਤ ਹੈ ਜ਼ਿਆਦਾ ਬੱਚੇ ਆਪਣੇ ਪਰਿਵਾਰ ਦੀ ਕਰਦੇ ਨੇ।
ਸਵਾਰਿਆ ਹੋਵੇ, ਘਰ ਦੇ ਵਿੱਚ ਸਭ ਤੋਂ ਜ਼ਿਆਦਾ ਬੱਚੇ ਆਪਣੇ ਪਰਿਵਾਰ ਦੀ ਕਰਦੇ ਨੇ।
ਤੇ ਜਦੋਂ ਘਰ ਦੇ ਵਿੱਚ ਵੱਡਿਆਂ ਨੇ ਸੰਗਤ ਚੰਗੀ ਕੀਤੀ ਹੋਵੇ, ਤੇ ਛੋਟਿਆਂ ਨੇ ਫਿਰ ਆਪਣੇ ਆਪ ਹੀ ਉਸੇ ਰਾਹ ਤੇ ਤੁਰਨਾ ਹੈ।
ਘਰ ਦੇ ਵਿੱਚ ਵੱਡਿਆਂ ਨੇ ਸੰਗਤ ਕੀਤੀ ਹੋਵੇ, ਛੋਟਿਆਂ ਨੇ ਆਪਣੇ ਆਪ ਹੀ ਉਸੇ ਰਾਹ ਤੇ।
ਸਭ ਤੋਂ ਜ਼ਿਆਦਾ ਬੱਚੇ ਜਿਹੜੇ ਨੇ ਮਾਂ ਪਿਓ ਦੀ ਮੰਨਦੇ ਨੇ, ਤੇ ਮਾਂ ਪਿਓ ਗੁਰਬਾਣੀ ਦੇ ਨਾਲ ਜੁੜਿਆ ਹੋਵੇ ਤੇ ਬੱਚੇ ਜਿਹੜੇ ਨੇ ਉਹ ਫਿਰ ਆਪਣੇ ਆਪ ਜੁੜ ਜਾਂਦੇ ਨੇ।
ਬੱਚੇ ਜਿਹੜੇ ਮਾਂ ਪਿਓ ਦੀ ਮੰਨਦੇ ਤੇ ਮਾਂ ਪਿਓ ਗੁਰਬਾਣੀ ਜੁੜਿਆ ਹੋਵੇ, ਜਿਹੜੇ ਨੇ ਆਪਣੇ ਆਪ ਜਦੋਂ ਚੰਗੀ ਸਮਝ
ਜਦੋਂ ਚੰਗੀ ਸਮਝ ਗੁਰੂ ਤੋਂ ਚੰਗੀ ਅਕਲ ਲਈ ਹੋਵੇ, ਤੇ ਫਿਰ ਜਿਹੜਾ ਇਨਸਾਨ ਹੈ ਉੱਦਾਂ ਦੀ ਅਕਲ ਹੈ ਜਿਹੜੀ ਆਪਣੇ ਪਰਿਵਾਰ ਦੇ ਵਿੱਚ ਵੰਡਦਾ ਹੈ।
ਲਈ ਹੋਵੇ, ਇਨਸਾਨ ਹੈ ਪਰਿਵਾਰ ਦੇ ਵਿੱਚ ਵੰਡਦਾ।
ਅਗਰ ਇਨਸਾਨ ਸ਼ਰਾਬ ਵਾਲੇ ਪਾਸੇ ਤੁਰਿਆ ਹੈ, ਤਾਂ ਆਲੇ ਦੁਆਲੇ ਸੰਗਤ ਰੋਜ਼ ਸ਼ਰਾਬ ਦੀ ਬੱਚਾ ਕਰ ਰਿਹਾ ਹੈ, ਉੱਦਾਂ ਦਾ ਉਹਦੇ ਅੰਦਰ ਜਾਣਾ।
ਸ਼ਰਾਬ ਵਾਲੇ ਪਾਸੇ ਤੁਰਿਆ ਹੈ, ਆਲੇ ਦੁਆਲੇ ਕਰ ਰਿਹਾ ਹੈ, ਉਹਦਾ
ਜਿੱਦਾਂ ਦਾ ਬੱਚਾ ਸੰਗਤ ਕਰੇਗਾ, ਉੱਦਾਂ ਦਾ ਉਹਦੇ ਅੰਦਰ ਜਾਣਾ।
ਸੰਗਤ ਕਰੇਗਾ, ਉਹਦਾ ਨਸ਼ਾ ਕਿਤੇ ਵਰਤ ਰਿਹਾ ਹੈ ਜਾਂ
ਕੋਈ ਨਸ਼ਾ ਹੈ, ਨਸ਼ਾ ਕਿਤੇ ਵਰਤ ਰਿਹਾ ਹੈ ਜਾਂ ਮਾੜੀਆਂ ਗੱਲਾਂ ਹੋ ਰਹੀਆਂ ਨੇ ਘਰ ਪਰਿਵਾਰ ਦੇ ਵਿੱਚ, ਉਹ ਅਸਰ ਜਿਹੜਾ ਬੱਚੇ ਤੇ ਹਰੇਕ ਤਰ੍ਹਾਂ ਦਾ ਰੋਜ਼ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਬੱਚਿਆਂ ਤੇ ਪੈਂਦਾ ਹੈ।
ਪਰਿਵਾਰ ਦੇ ਵਿੱਚ, ਜਿਹੜਾ
ਅਗਰ ਆਪਾਂ ਆਪਣੀ ਸੰਗਤ ਚੰਗੀ ਕੀਤੀ ਹੋਏਗੀ, ਚੰਗੇ ਵਿਚਾਰ ਪੈਦਾ ਕੀਤੇ ਹੋਣਗੇ, ਚੰਗਾ ਆਪਣੇ ਅੰਦਰ ਗਿਆਨ ਲਿਆ ਹੋਵੇਗਾ, ਗੁਰੂ ਤੋਂ ਅਕਲ ਸਮਝ ਲਈ ਹੋਵੇਗੀ, ਉਹੀ ਜਿਹੜੇ ਵਿਚਾਰ ਘਰ ਦੇ ਵਿੱਚ ਚੰਗੇ ਚੱਲਦੇ ਰਹਿਣਗੇ, ਉਹੀ ਫਿਰ ਬੱਚਿਆਂ ਦੇ ਵਿੱਚ ਵੀ ਜਿਹੜੇ ਵਿਚਾਰ ਨੇ ਚੰਗੇ ਜਾਣਗੇ।
ਅਗਰ ਆਪਾਂ ਆਪਣੀ ਸੰਗਤ ਚੰਗੀ ਕੀਤੀ ਹੋਏਗੀ, ਚੰਗੇ ਵਿਚਾਰ ਕੀਤੇ ਹੋਣਗੇ, ਚੰਗਾ ਆਪਣੇ ਅੰਦਰ ਗਿਆਨ ਲਿਆ ਹੋਵੇਗਾ, ਸਮਝ ਹੋਵੇਗੀ। ਵਿਚਾਰ ਚੰਗੇ ਚੱਲਦੇ ਰਹਿਣਗੇ, ਵਿਚਾਰ ਚੰਗੇ ਜਾਣਗੇ।
ਸੋ ਗੁਰੂ ਤੋਂ ਵੱਧ ਤੋਂ ਵੱਧ ਮੱਤ ਲਈਏ, ਸਮਝ ਲਈਏ, ਅਕਲ ਲਈਏ, ਜ਼ਿੰਦਗੀ ਹੈ, ਜੀਵਨ ਹੈ ਜਿਹੜਾ ਸਵਾਰਿਆ ਜਾਏਗਾ।
ਸਮਝ ਲਈਏ, ਸਵਾਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮਕਲੀ ਮਹੱਲਾ ਤੀਜਾ ਆਨੰਦ, ਏਕ ਓੰਕਾਰ ਸਤਿਗੁਰ ਪ੍ਰਸਾਦ।
ਰਾਮਕਲੀ ਆਨੰਦ, ਓੰਕਾਰ ਪ੍ਰਸਾਦ।
ਆਨੰਦ ਪਿਆ ਮੇਰੀ ਮਾਏ।